ਅਸੀਂ ਆਪਦੇ ਹੱਕ ਸ਼ਾਂਤਮਈ ਲੈਣ ਆਏ ਸੀ, ਪਰ ਸਰਕਾਰ ਸਾਨੂੰ ਵਾਰ-ਵਾਰ ਆ ਜਿਹੜੀ ਉਹ ਕਦੀ ਗੋਲੇ ਮਾਰਦੀ ਆ, ਕਦੀ ਉਹ ਅੱਥਰੂ ਗੈਸ ਦੇ ਗੋਲੇ ਸਿੱਟਦੀ ਆ, ਗੋਲੀਆਂ ਵੀ ਮਾਰੀਆਂ, ਇਹੋ ਜਿਹੇ ਬੰਬਸ ਵੀ ਸਿੱਟੇ ਜਿਹੜੇ ਕਿ ਇੰਡੀਆ ਦੇ ਵਿੱਚ ਬੈਨ ਨੇ। ਦੇਸ਼ ਦੇ ਅੰਨਦਾਤੇ ਦੇ ਉੱਤੇ ਇੰਨੀ ਤਸ਼ੱਦਦ, ਮੇਰੇ ਖਿਆਲ ਦੇ ਵਿੱਚ ਇਦੂੰ ਪਹਿਲਾਂ ਇਹ ਤਾਂ ਔਰੰਗਜ਼ੇਬ ਨੂੰ ਵੀ ਛੱਡ ਗਏ। ਕਿ ਮੋਦੀ ਨੂੰ ਕਾਰਪੋਰੇਟ ਘਰਾਣਾ ਹੀ ਪਸੰਦ ਆ ਗਿਆ। ਸਿਰਫ ਕਾਰਪੋਰੇਟ ਘਰਾਣਾ ਚਾਹੀਦਾ, ਕਿਸਾਨ ਨਹੀਂ ਚਾਹੀਦੇ। ਉਹਨਾਂ ਨੂੰ ਦੇਸ਼ ਦਾ ਅੰਨਦਾਤਾ ਜਿਹੜਾ ਉਹ ਨਹੀਂ ਚਾਹੀਦਾ। ਕਿਸਾਨ ਦੀ ਜ਼ਮੀਨ ਕਿਸਾਨ ਦਾ ਪੁੱਤ ਹੈ। ਇਹ ਜ਼ਮੀਨ ਪਿੱਛੇ ਤਾਂ ਕਿਸਾਨ ਆਪਦੀ ਜਾਨ ਵੀ ਦੇ ਸਕਦਾ, ਪਰ ਜ਼ਮੀਨਾਂ ਨਹੀਂ ਜਾਣ ਦਿੰਦਾ। ਅਸੀਂ ਅੱਗੇ ਹੋ ਕੇ ਕੁਰਬਾਨੀ ਦੇਣ ਨੂੰ ਤਿਆਰ ਆ। ਸਾਡੇ ਵੀਰਾਂ ਨੂੰ ਹੱਕ ਮਿਲਣੇ ਚਾਹੀਦੇ। ਜੇ ਮੇਰੀ ਕੁਰਬਾਨੀ ਦਿੱਤੇ ਆ ਹੱਕ ਮਿਲਦੇ ਆ ਨਾ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਆ। ਪਹਿਲਾਂ ਵੀ ਦਿੱਤੀ ਆ ਤੇ ਹੁਣ ਵੀ ਦੇਣ ਨੂੰ ਤਿਆਰ ਆ ਕੁਰਬਾਨੀ।
ਸਰਕਾਰਾਂ ਭਾਵੇਂ ਅੱਥਰੂ ਗੈਸ ਦੇ ਗੋਲੇ ਚਲਾਉਣ, ਚਾਹੇ ਉਹ ਆਪਣੇ ਕੈਮੀਕਲ ਚਲਾਉਣ, ਪਰ ਪੰਜਾਬ ਦੀ ਕਿਸਾਨੀ ਡਟੀ ਹੋਈ ਹੈ। ਤੇ ਇਸ ਕਿਸਾਨੀ ਦੇ ਵਿੱਚ ਸਿਰਫ ਨੌਜਵਾਨ ਜਾਂ ਬਜ਼ੁਰਗ ਨਹੀਂ, ਪੰਜਾਬ ਦੀਆਂ ਉਹ ਧੀਆਂ ਵੀ ਡਟੀਆਂ ਹੋਈਆਂ ਨੇ ਜੋ ਹਮੇਸ਼ਾ ਆਪਣੇ ਹੱਕਾਂ ਦੇ ਲਈ ਬੋਲਦੀਆਂ ਨੇ। ਇੱਥੇ ਹੱਕ ਲੈਣ ਦੀ ਗੱਲ ਹੋਈ ਹੈ, ਪਰ ਉੱਧਰ ਬਾਰੂਦ ਚਲਾਏ ਜਾ ਰਹੇ ਨੇ।
ਕੋਈ ਗੱਲ ਨਹੀਂ, ਉਹਨਾਂ ਦੇ ਬਰੂਦਾਂ ਦਾ ਜਵਾਬ ਵੀ ਅਸੀਂ ਦੇਵਾਂਗੇ, ਪਰ ਅਸੀਂ ਆਪਦੇ ਹੱਕ ਸ਼ਾਂਤਮਈ ਲੈਣ ਆਏ ਸੀ, ਪਰ ਸਰਕਾਰ ਸਾਨੂੰ ਵਾਰ-ਵਾਰ ਆ ਜਿਹੜੀ ਉਹ ਕਦੀ ਗੋਲੇ ਮਾਰਦੀ ਆ, ਕਦੀ ਉਹ ਅੱਥਰੂ ਗੈਸ ਦੇ ਗੋਲੇ ਸਿੱਟਦੀ ਆ, ਗੋਲੀਆਂ ਵੀ ਮਾਰੀਆਂ, ਇਹੋ ਜਿਹੇ ਬੰਬਸ ਵੀ ਸਿੱਟੇ ਜਿਹੜੇ ਕਿ ਇੰਡੀਆ ਦੇ ਵਿੱਚ ਬੈਨ ਨੇ, ਜਿਹੜੇ ਕਿ ਜੰਮੂ ਕਸ਼ਮੀਰ 'ਚ ਵੀ ਨਹੀਂ ਚੱਲਦੇ, ਉਹ ਮਤਲਬ ਇੱਥੇ ਜਿਹੜੇ ਉਹ ਚੱਲੇ ਆ। ਅਸੀਂ ਮੰਗ ਕੀ ਰਹੇ ਆ? ਕਿਸਾਨ ਦੇਸ਼ ਦਾ ਅੰਨਦਾਤਾ ਮੰਗ ਕੀ ਰਿਹਾ? ਐਮਐਸਪੀ, ਕਰਜ਼ਾ ਮਾਫੀ, ਜਿਹੜਾ ਕਿ ਸਾਡਾ ਰਾਈਟ ਹੈ। ਤੇ ਅਸੀਂ ਜਾਣਾ ਕਿੱਥੇ ਚਾਹੁੰਦੇ ਆ? ਦਿੱਲੀ ਸਾਡੀ ਰਾਜਧਾਨੀ ਹੈ। ਸਾਨੂੰ ਸਾਡੀ ਰਾਜਧਾਨੀ ਤੱਕ ਜਾਣ ਨਹੀਂ ਦਿੱਤਾ ਜਾ ਰਿਹਾ। ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਕਿ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਕਰਨ ਨਹੀਂ ਜਾ ਸਕਦੇ? ਅਸੀਂ ਆਪਦੇ ਹੱਕ ਲੈਣ ਆਏ ਆ ਤੇ ਹਰਿਆਣਾ ਸਰਕਾਰ ਦਾ ਤਾਂ ਵੈਸੇ ਕੋਈ ਫਰਜ਼ ਵੀ ਨਹੀਂ ਸੀ ਬਣਦਾ ਸਾਨੂੰ ਰੋਕਣ ਦਾ। ਅਸੀਂ ਦਿੱਲੀ ਜਾ ਰਹੇ ਸੀ, ਹਰਿਆਣਾ ਸਰਕਾਰ ਨੇ ਰੋਕਿਆ। ਸਾਡੇ 400 ਤੋਂ ਜ਼ਿਆਦਾ ਜਿਹੜੇ ਬੱਚੇ ਆ ਉਹਨਾਂ ਦੇ ਸਿਰ ਫਾੜੇ, ਬਜ਼ੁਰਗਾਂ ਦੇ ਸਿਰ ਫਾੜੇ, ਬੰਬਸ ਸਿੱਟ ਸਿੱਟ ਕੇ। ਇਹ ਸਰਕਾਰ ਪਤਾ ਨਹੀਂ ਇਸ ਤਰ੍ਹਾਂ ਦੀ ਤਸ਼ੱਦਦ ਸਾਡੇ ਕਿਸਾਨ ਜਿਹੜੀ ਦੀ ਕਿ ਰੋਟੀ ਖਾ ਕੇ ਬੀਜੇਪੀ ਸਰਕਾਰ ਦੇ ਹਰ ਲੋਕ ਮੇਰੇ ਖਿਆਲ 'ਚ ਰੋਟੀ ਖਾ ਕੇ ਸੌਂਦੇ ਆ, ਤੇ ਦੇਸ਼ ਦੇ ਅੰਨਦਾਤੇ ਦੇ ਉੱਤੇ ਇੰਨੀ ਤਸ਼ੱਦਦ, ਮੇਰੇ ਖਿਆਲ ਦੇ ਵਿੱਚ ਇਦੂੰ ਪਹਿਲਾਂ ਇਹ ਤਾਂ ਔਰੰਗਜ਼ੇਬ ਨੂੰ ਵੀ ਛੱਡ ਗਏ। ਇਦੂੰ ਪਹਿਲਾਂ ਕਦੇ ਇਦਾਂ ਦੀ ਤਸ਼ੱਦਦ ਆ ਜਿਹੜੀ ਮੇਰੇ ਖਿਆਲ 'ਚ ਕਿਸਾਨਾਂ ਦੇ ਉੱਤੇ ਨਹੀਂ ਹੋਈ।
ਕੱਲ੍ਹ ਮੈਂ ਖੱਟੜ ਦਾ ਇੱਕ ਬਿਆਨ ਸੁਣ ਰਹੀ ਸੀ, ਉਹ ਕਹਿੰਦੇ ਵੀ ਇਹਨਾਂ ਦਾ ਤਾਂ ਕੰਮ ਹੀ ਹੈ, ਇਹ ਤਾਂ ਸਾਲ ਦਾ ਰਾਸ਼ਨ ਚੁੱਕਦੇ ਨੇ ਤੇ ਚੱਕ ਪੈਂਦੇ ਨੇ ਦਿੱਲੀ ਦੇ ਵੱਲ, ਤੇ ਇਹ ਤਾਂ ਕਿਤੇ ਵੀ ਜੋ ਹੈ ਜਾਇਜ਼ ਨਹੀਂ ਹੈ, ਕਿਉਂਕਿ ਇਹ ਤਾਂ ਜਦੋਂ ਆਉਂਦੇ ਨੇ ਤੇ ਸਿੱਧਾ ਧਾਵਾ ਬੋਲ ਕੇ ਆਉਂਦੇ ਨੇ, ਸਾਲ ਦਾ ਰਾਸ਼ਨ ਲੈ ਕੇ ਆਉਂਦੇ ਨੇ। ਅਜਿਹੀ ਬਿਆਨਬਾਜ਼ੀ ਉਹ ਕਰ ਰਹੇ ਨੇ।
ਸਾਡੀ ਜਿਹੜੀ ਮੰਗ ਸੀ, ਅਸੀਂ ਜਦੋਂ ਪਹਿਲਾਂ ਆਪਾਂ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਅਸੀਂ ਇਸ ਅੰਦੋਲਨ ਨੂੰ ਵਿਰਾਮ ਦੇ ਕੇ ਆਏ ਸੀ ਤੇ ਅਸੀਂ ਸਰਕਾਰ ਦੇ ਅੱਗੇ ਆਪਦੀਆਂ ਜਿਹੜੀਆਂ ਮੰਗਾਂ ਨੇ ਉਹ ਮਨਾਉਣ ਲਈ ਆਏ ਸੀ ਤੇ ਸਰਕਾਰ ਨੂੰ 3 ਸਾਲ ਦਾ ਟਾਈਮ ਵੀ ਦਿੱਤਾ।
3 ਸਾਲ ਹੋ ਗਏ ਸੀ ਸਾਡੀ ਇਸ ਕਮਿਟਮੈਂਟ ਜਿਹੜੀ ਉਹਨਾਂ ਨੇ ਕੀਤੀ ਸੀ, ਪਰ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਪਿਛਲੀ ਵਾਰ ਤਾਂ ਅਸੀਂ 1 ਸਾਲ ਦਾ ਰਾਸ਼ਨ ਲੈ ਕੇ ਗਏ ਸੀ, ਇਸ ਵਾਰੀ ਤਾਂ ਸਾਨੂੰ ਪਤਾ ਹੀ ਨਹੀਂ ਸਾਡੇ ਕੋਲੇ ਕਿੰਨਾ ਕੁ ਰਾਸ਼ਨ ਹੈ। ਤੇ ਇਸ ਵਾਰੀ ਵੀ ਅਸੀਂ ਹਿੰਮਤ ਰੱਖਦੇ ਹਾਂ, ਅਸੀਂ ਲੰਗਰ ਛਕਾਉਂਦੇ ਹਾਂ। ਅਸੀਂ ਜਿਹੜੇ ਸਰਕਾਰ ਦੇ ਜਵਾਨ ਨੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਲੰਗਰ ਛਕੋ ਜੀ। ਸਾਡੇ ਕੋਲੇ ਹਿੰਮਤ ਆ, ਅਸੀਂ ਦੇਸ਼ ਦਾ ਅੰਨ ਪਾਲਦੇ ਹਾਂ। ਸਾਡੇ ਕੋਲ ਤਾਂ ਸਾਲੋ ਸਾਲਾਂ ਦੇ ਰਾਸ਼ਨ ਹੈਗੇ ਨੇ ਜਿਹਨੂੰ ਲੈ ਕੇ ਅਸੀਂ ਦੇਸ਼ ਦੀ ਰਾਜਧਾਨੀ ਦੇ ਵਿੱਚ ਬੈਠ ਸਕਦੇ।
ਜਿਵੇਂ ਹਨਾ ਇੱਧਰ ਗੋਲੇ ਚਲਾਏ ਗਏ, ਜਿਹੜੇ ਪੀਐਮ ਮੋਦੀ ਦੀ ਗੱਲ ਕਰ ਰਹੇ ਹੋ, ਜਿਨ੍ਹਾਂ ਤੋਂ ਹੱਕ ਲੈਣ ਦੀ ਗੱਲ ਕਰ ਰਹੇ ਹੋ, ਪੀਐਮ ਮੋਦੀ ਤਾਂ ਸਾਰਿਆਂ ਦੇ ਨੇ, ਉਹ ਤਾਂ ਇਹਨਾਂ ਕਿਸਾਨਾਂ ਦੇ ਵੀ ਤਾਂ ਪੀਐਮ ਮੋਦੀ ਹੈਗੇ ਨੇ, ਉਹ ਆਪਣੇ ਦੇਸ਼ ਦੇ ਪੀਐਮ ਮੋਦੀ ਨੇ। ਪਰ ਕਿਸਾਨ ਬਹੁਤ ਸਾਰੇ ਇਹ ਕਹਿੰਦੇ ਕਿ ਉਹ ਸਾਨੂੰ ਤਾਂ ਆਪਣੇ ਲੱਗਦੇ ਹੀ ਨਹੀਂ, ਇਹ ਦੇਸ਼ ਤਾਂ ਸਾਨੂੰ ਆਪਣਾ ਲੱਗਦਾ ਹੀ ਨਹੀਂ।
ਨਹੀਂ ਲੱਗਦਾ ਨਾ, ਕਿਉਂਕਿ ਮੋਦੀ ਨੂੰ ਕਾਰਪੋਰੇਟ ਘਰਾਣਾ ਹੀ ਪਸੰਦ ਆ ਇਕੱਲਾ। ਸਿਰਫ ਕਾਰਪੋਰੇਟ ਘਰਾਣਾ ਚਾਹੀਦਾ, ਕਿਸਾਨ ਨਹੀਂ ਚਾਹੀਦੇ ਉਹਨਾਂ ਨੂੰ, ਦੇਸ਼ ਦਾ ਅੰਨਦਾਤਾ ਜਿਹੜਾ ਉਹ ਨਹੀਂ ਚਾਹੀਦਾ। ਇਸੇ ਕਰਕੇ ਜਦੋਂ ਉਹ ਸਾਨੂੰ ਉਹ ਕਹਿੰਦੇ ਨੇ ਕਿ ਐ ਲੱਗਦਾ ਹੈ ਉਹਨਾਂ ਦੀਆਂ ਜਿਹੜੀਆਂ ਫੀਲਿੰਗਸ ਨੇ, ਜਿਵੇਂ ਦੀਆਂ ਉਹ ਸਾਡੇ ਨਾਲ ਵਿਵਹਾਰ ਕਰ ਰਹੇ ਨੇ, ਉਸ ਤੋਂ ਤਾਂ ਇਹੀ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਦੇਸ਼ ਦਾ ਅੰਨਦਾਤਾ ਚਾਹੀਦਾ ਹੀ ਨਹੀਂ, ਜੋ ਉਹਨਾਂ ਨੇ ਸਾਡੇ ਨਾਲ ਕੀਤਾ ਇੱਥੇ। ਤੇ ਉਹ ਸਾਡੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਜ਼ਮੀਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਵੇਚਣਾ ਚਾਹੁੰਦੇ ਆ, ਪਰ ਕਿਸਾਨ ਦੀ ਜ਼ਮੀਨ ਕਿਸਾਨ ਦਾ ਪੁੱਤ ਹੈ। ਇਹ ਜ਼ਮੀਨ ਪਿੱਛੇ ਤਾਂ ਕਿਸਾਨ ਆਪਦੀ ਜਾਨ ਵੀ ਦੇ ਸਕਦਾ, ਪਰ ਜ਼ਮੀਨਾਂ ਨਹੀਂ ਜਾਣ ਦਿੰਦਾ। ਅਸੀਂ ਹੱਕ ਮੰਗਣ ਆਏ ਆ, ਜਥੇਬੰਦੀਆਂ ਦਾ ਜੋ ਫੈਸਲਾ ਹੋਊਗਾ, ਜਥੇਬੰਦੀਆਂ ਦੀ ਗੱਲਬਾਤ ਚੱਲ।
ਧੀਆਂ ਡਟੀਆਂ ਹੋਈਆਂ ਨੇ ਇਹਨਾਂ ਨਾਲ।
ਬਿਲਕੁਲ ਡਟੇ ਹੋਏ ਆ, ਤੇ ਐਤਵਾਰ ਨੂੰ ਵੀ ਜੋ ਜਥੇਬੰਦੀਆਂ ਦਾ ਫੈਸਲਾ ਹੋਊਗਾ, ਅਸੀਂ ਅੱਗੇ ਹੋ ਕੇ ਕੁਰਬਾਨੀ ਦੇਣ ਨੂੰ ਤਿਆਰ ਆ। ਸਾਡੇ ਵੀਰਾਂ ਨੂੰ ਹੱਕ ਮਿਲਣੇ ਚਾਹੀਦੇ। ਜੇ ਮੇਰੀ ਕੁਰਬਾਨੀ ਦਿੱਤਿਆਂ ਹੱਕ ਮਿਲਦੇ ਆ ਨਾ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਆ। ਪਹਿਲਾਂ ਵੀ ਦਿੱਤੀ ਆ ਤੇ ਹੁਣ ਵੀ ਦੇਣ ਨੂੰ ਤਿਆਰ ਆ ਕੁਰਬਾਨੀ ਆਪਦੀ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਪੰਜਾਬ ਦੀਆਂ ਧੀਆਂ ਨੇ ਜੋ ਹਮੇਸ਼ਾ ਆਪਣੇ ਹੱਕਾਂ ਲਈ ਗਰਜਦੀਆਂ ਨੇ, ਹਮੇਸ਼ਾ ਇਹਨਾਂ ਨੂੰ ਗਰਜਦੇ ਵੇਖਿਆ ਗਿਆ ਹੈ ਤੇ ਅੱਜ ਫਿਰ ਇਹ ਸਿੰਘੂ ਬਾਰਡਰ ਤੇ ਆਪਣੇ ਵੀਰਾਂ ਦਾ ਸਾਥ ਦੇਣ ਦੇ ਲਈ ਪਹੁੰਚੀਆਂ ਹੋਈਆਂ ਨੇ।